ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਬਾਈ ਆਪਾਂ ਗੱਲ ਕਰਾਂਗੇ ਕੱਟੀਆਂ ਵੱਛੀਆਂ ਦੀ ਸਾਂਭ ਸੰਭਾਲ ਜਿਹੜੀ ਜਨਮ ਤੋਂ ਲੈ ਕੇ ਪਹਿਲੇ ਤਿੰਨਾਂ ਮਹੀਨਿਆਂ ਤੱਕ ਕਰਨੀ ਆ। ਇਸ ਚੀਜ਼ ਦੇ ਉੱਤੇ ਆਪਣੀਆਂ ਹੁਣ ਚਾਰ ਕੁ ਦੇ ਲਗਭਗ ਵੀਡੀਓ ਆਉਣਗੀਆਂ ਟੋਟਲ, ਕੱਟੀਆਂ ਵੱਛੀਆਂ ਨੂੰ ਜੰਮਣ ਤੋਂ ਲੈ ਕੇ ਗੱਭਣ ਕਰਨ ਤੱਕ। ਤੇ ਇਹਦੀਆਂ ਆਪਾਂ ਚਾਰ ਕੁ ਸਟੇਜਾਂ ਬਣਾਈਆਂ, ਜਿਵੇਂ ਪਹਿਲੇ ਤਿੰਨ ਮਹੀਨਿਆਂ ਤੱਕ, ਉਸ ਤੋਂ ਬਾਅਦ ਛੇ ਜਾਂ ਸੱਤ ਕੁ ਮਹੀਨਿਆਂ ਤੱਕ ਵੀ ਤਿੰਨ ਚਾਰ ਮਹੀਨੇ ਦਾ ਉਹ ਜਿਹੜਾ ਹੈਗਾ ਟਾਈਮ, ਤੇ ਸੱਤਾਂ ਕੁ ਮਹੀਨਿਆਂ ਤੋਂ ਲੈ ਕੇ ਤੇ ਉਹਨਾਂ ਦੇ ਟੀਕਾ ਭਰਾਉਣ ਗੱਭਣ ਤੱਕ, ਤੇ ਗੱਭਣ ਤੋਂ ਲੈ ਕੇ ਸੂਣ ਤੱਕ। ਇਹ ਜਿਹੜੀਆਂ ਕੰਪਲੀਟ ਵੀਡੀਓ ਆਉਣਗੀਆਂ। ਜਿਹੜੇ ਵੀ ਨਵੇਂ ਆਏ ਆਪਣੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਤੇ ਹੁਣ ਆਪਾਂ ਜੰਮਣ ਤੋਂ ਲੈ ਕੇ ਤੇ ਤਿੰਨ ਮਹੀਨਿਆਂ ਤੱਕ ਦੀ ਪੂਰੀ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਜਦੋਂ ਕਿਸੇ ਵੀ ਕਟਰੂ ਦਾ ਜਨਮ ਹੁੰਦਾ ਤੇ ਉਹਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਬੌਲਾ ਉਹ ਪਿਆਉਣਾ ਬਹੁਤ ਜ਼ਰੂਰੀ ਆ। ਤੇ ਬੌਲਾ ਜਿਹੜਾ ਤੁਸੀਂ ਜੇ ਪਸ਼ੂ ਕਈ ਵਾਰੀ ਕੀ ਹੁੰਦਾ ਕਿ ਕਟਰੂ ਦੇ ਦੰਦਾਂ ਦੇ ਉੱਤੇ ਮਾਸ ਮੂਸ ਵਗੈਰਾ ਨਾਲ ਨਹੀਂ ਵੀ ਪੀਂਦਾ, ਚਾਹੇ ਉਹਨੂੰ ਪਹਿਲੇ ਡੇਢ ਕੁ ਘੰਟੇ ਦੇ ਅੰਦਰ ਅੰਦਰ ਉਹਨੂੰ ਬੌਲਾ ਜ਼ਰੂਰ ਪਿਆਓ। ਤੇ ਜੇਕਰ ਨਹੀਂ ਪੀਂਦਾ ਤੇ ਭਾਵੇਂ ਦੀ ਸੱਠ ਕੁ ਐਮ ਐਲ ਵਾਲੀ ਸਿਰਿੰਜ ਲੈ ਕੇ ਤੇ ਸਿਰਿੰਜ ਨਾਲ ਪਾ ਦਿਓ, ਚਾਹੇ ਬੁੱਬੀ ਨਾਲ ਚੁੰਘਾ ਦਿਓ, ਜਿਵੇਂ ਵੀ ਕਰਕੇ, ਹੈ ਨਾ। ਉਸ ਤੋਂ ਬਾਅਦ ਵੀਰੇ ਜਿਹੜਾ ਤੁਸੀਂ ਦੁੱਧ ਆ ਇੱਕ ਕਟਰੂ ਵਛੜੂ ਨੂੰ ਜਿਹੜਾ ਸ਼ੁਰੂ ਤੋਂ ਲੈ ਕੇ ਆਪਾਂ ਦੇਣਾ ਹੈਗਾ, ਉਹ ਘੱਟੋ ਘੱਟ ਵੀ ਜਦੋਂ ਆਪਾਂ ਸਟਾਰਟਿੰਗ ਤੋਂ ਜੰਮ ਜਨਮ ਤੋਂ ਲੈ ਕੇ ਸ਼ੁਰੂ ਕਰਨਾ, ਡੇਢ ਕਿੱਲੋ ਇੱਕ ਟਾਈਮ ਦਾ, ਡੇਢ ਕਿੱਲੋ ਸੁਬਾਹ ਤੇ ਡੇਢ ਕਿੱਲੋ ਸ਼ਾਮ ਨੂੰ। ਪਹਿਲਾਂ ਆਪਾਂ ਇਕੱਲੇ ਦੁੱਧ ਦੀ ਗੱਲ ਕਰਾਂਗੇ ਪਹਿਲੇ ਤਿੰਨ ਮਹੀਨਿਆਂ ਤੱਕ। ਦੁੱਧ ਆ ਜਿਹੜਾ ਡੇਢ ਕਿੱਲੋ ਸੁਬਾਹ ਤੇ ਡੇਢ ਕਿੱਲੋ ਸ਼ਾਮ ਨੂੰ, ਪਹਿਲੇ ਪੰਦਰਾਂ ਦਿਨ ਤੱਕ ਤੁਸੀਂ ਦੁੱਧ ਇੰਨਾ ਹੀ ਦੇਣਾ, ਨਾ ਇਸ ਤੋਂ ਵੱਧ ਤੇ ਨਾ ਘੱਟ ਵੀ, ਜਾਣੀ ਦੀ ਕਿ ਪੂਰੇ ਦਿਨ ਵਿੱਚ ਦੀ ਤਿੰਨ ਕਿੱਲੋ ਦੁੱਧ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪੰਦਰਾਂ ਦਿਨਾਂ ਬਾਅਦ ਜਾ ਕੇ ਉਹਦਾ ਅੱਧਾ ਕਿੱਲੋ ਦੁੱਧ ਵਧਾ ਦਿਓ ਜੋ, ਅੱਧਾ ਕਿੱਲੋ, ਦੋ ਕਿੱਲੋ ਸੁਬਾਹ ਤੇ ਦੋ ਕਿੱਲੋ ਸ਼ਾਮ ਦੇ ਟਾਈਮ। ਪਸ਼ੂ ਨੂੰ ਚੋਣ ਦੇ ਸਾਰ ਜੇ ਥੱਲੇ ਚੁੰਘਾਉਣਾ ਤਾਂ ਵੀ ਠੀਕ ਆ, ਤੇ ਨਹੀਂ ਤਾਂ ਜੇ ਨਿੱਪਲ ਨਾਲ ਚੁੰਘਾਉਣਾ ਤੇ ਨਾਲ ਦੀ ਨਾਲ ਪਸ਼ੂ ਚੋਇਆ ਉਸੇ ਟਾਈਮ ਫਰੈਸ਼ ਦੁੱਧ ਬਿਲਕੁਲ ਬੱਚੇ ਨੂੰ ਪਿਆਓ। ਉਸ ਤੋਂ ਬਾਅਦ ਕੀ ਕਰਨਾ, ਇਹ ਹੋ ਗਿਆ। ਉਸ ਤੋਂ ਬਾਅਦ ਤੁਸੀਂ ਅੱਧਾ ਕਿੱਲੋ ਦੁੱਧ ਵਧਾ ਤਾ, ਪੰਦਰਾਂ ਦਿਨਾਂ ਬਾਅਦ ਹੋਰ ਦੋ ਕਿੱਲੋ ਕਰਤਾ। ਮਹੀਨੇ ਤੱਕ ਪਹਿਲੇ ਤੱਕ ਜਿਹੜਾ ਦੁੱਧ ਆ ਉਹਦਾ ਦੋ ਕਿੱਲੋ ਡੰਗ ਦਾ ਚੱਲਣ ਦਿਓ। ਉਸ ਤੋਂ ਬਾਅਦ ਤੁਸੀਂ ਜਦੋਂ ਇੱਕ ਮਹੀਨਾ ਤੇ ਇੱਕ ਦਿਨ ਦਾ ਜਿਸ ਦਿਨ ਕ ਹੋ ਜੂਗਾ ਤੁਹਾਡਾ ਕੱਟੀ ਜਾਂ ਵੱਛੀ ਹੋ ਗਈ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਅੱਧਾ ਕਿੱਲੋ ਦੁੱਧ ਹੋਰ ਵਧਾ ਦੇਣਾ, ਢਾਈ ਕਿੱਲੋ ਕਰ ਦੇਣਾ। ਢਾਈ ਤੋਂ ਫਿਰ ਪੰਦਰਾਂ ਦਿਨਾਂ ਬਾਅਦ ਜਿਹੜਾ ਤੁਸੀਂ ਦੁੱਧ ਆ, ਜਦੋਂ ਤੁਹਾਡਾ ਕਟਰੂ ਡੇਢ ਮਹੀਨੇ ਦਾ ਹੋ ਗਿਆ, ਤੇ ਉਸ ਤੋਂ ਬਾਅਦ ਤੁਸੀਂ ਤਿੰਨ ਕਿੱਲੋ ਕਰ ਦੇਣਾ, ਯਾਨੀ ਦੀ ਕਿ ਤਿੰਨ ਕਿੱਲੋ ਸੁਬਾਹ ਤੇ ਤਿੰਨ ਕਿੱਲੋ ਸ਼ਾਮ ਨੂੰ। ਤੇ ਇਹ ਜਿਹੜਾ ਦੁੱਧ ਆ ਤੁਹਾਡਾ ਉਹ ਦੋ ਮਹੀਨਿਆਂ ਤੱਕ ਚੱਲਦਾ ਰਹੂਗਾ, ਵੀ ਜਾਣੀ ਦੀ ਕਿ ਛੇ ਕਿੱਲੋ ਸਵਾ ਜਦੋਂ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਹੋਇਆ, ਤਿੰਨ ਕਿੱਲੋ ਸੁਬਾਹ ਤੇ ਤਿੰਨ ਕਿੱਲੋ ਸ਼ਾਮ ਨੂੰ, ਛੇ ਕਿੱਲੋ ਦੁੱਧ ਰੋਜ਼ਾਨਾ ਤੁਸੀਂ ਪਿਆਉਣਾ ਕਟਰੂ ਨੂੰ। ਉਸ ਤੋਂ ਬਾਅਦ ਜਦੋਂ ਤੁਹਾਡਾ ਕਟਰੂ ਦੋ ਮਹੀਨਿਆਂ ਦਾ ਹੋ ਗਿਆ, ਅਗਲੇ ਦਿਨ ਤੋਂ ਹੀ ਤੁਸੀਂ ਦੁੱਧ ਆ ਜਿਹੜਾ ਘਟਾਉਣਾ ਸ਼ੁਰੂ ਕਰ ਦੇਣਾ।
ਅੱਧਾ ਅੱਧਾ ਕਿਲੋ ਕਰਕੇ ਹਰੇਕ ਹਫ਼ਤੇ ਦਾ ਦੁੱਧ ਘਟਾਉਣਾ ਤੁਸੀਂ। ਪਹਿਲੇ ਹਫ਼ਤੇ ਅੱਧਾ ਕਿਲੋ ਘਟਾਉਂਗੇ, ਅਗਲੇ ਹਫ਼ਤੇ ਉਹਦਾ ਕਿਲੋ ਦੁੱਧ ਘਟਾ ਦਿਓ ਜੀ। ਉਸ ਤੋਂ ਬਾਅਦ ਫਿਰ ਅੱਧਾ ਕਿਲੋ ਘਟਾਉਂਗੇ, ਵੀ ਜਾਣੀ ਦੀ ਜਿੱਦਣ ਨੂੰ ਤਿੰਨ ਮਹੀਨੇ ਪੂਰੇ ਹੋਏ ਹੋਣ ਕਟਰੂ ਦੇ, ਉਦੋਂ ਨੂੰ ਸੁਬਾਹ ਕਿਲੋ ਅਤੇ ਸ਼ਾਮ ਨੂੰ ਕਿਲੋ ਹੋਣਾ ਚਾਹੀਦਾ। ਜਿੱਦਣ ਤਿੰਨ ਮਹੀਨਿਆਂ ਦਾ ਹੋ ਗਿਆ, ਉਸ ਤੋਂ ਬਾਅਦ ਇੱਕ ਹਫ਼ਤਾ ਭਾਵੇਂ ਸੁਬਾਹ ਦਾ ਟਾਈਮ ਰੱਖ ਲਓ, ਭਾਵੇਂ ਦੀ ਸ਼ਾਮ ਦਾ ਟਾਈਮ ਰੱਖ ਲਓ, ਇੱਕ ਹਫ਼ਤਾ ਤੁਸੀਂ ਸਿਰਫ ਇੱਕ ਕਿਲੋ ਦੁੱਧ ਪਿਆਉਣਾ, ਭਾਵੇਂ ਦੀ ਸੁਬਾਹ ਦੇ ਟਾਈਮ ਪਿਆ ਦਿਆ ਕਰੋ, ਭਾਵੇਂ ਦੀ ਸ਼ਾਮ ਨੂੰ। ਜਿੱਦਣ ਤਿੰਨ ਮਹੀਨੇ ਅਤੇ ਸੱਤਾਂ ਦਿਨਾਂ ਦਾ ਕਟਰੂ ਹੋ ਗਿਆ ਅਤੇ ਦੁੱਧ ਆ ਜਿਹੜਾ ਬਿਲਕੁਲ ਬੰਦ ਕਰ ਦੇਣਾ। ਉਸ ਤੋਂ ਬਾਅਦ ਦੁੱਧ ਦੀ ਇੱਕ ਬੂੰਦ ਵੀ ਤੁਸੀਂ ਕਟਰੂ ਨੂੰ ਨਹੀਂ ਪਿਆਉਣੀ। ਜੇ ਇਸ ਤੋਂ ਬਾਅਦ ਵੀ ਕੱਟੀ ਜਾਂ ਵੱਛੀ ਨੂੰ ਤੁਸੀਂ ਦੁੱਧ ਪਿਆਉਂਦੇ ਰਹੇ ਅਤੇ ਬਾਈ ਜੀ ਉਹਨੇ ਦੁੱਧ ਨਹੀਂ ਦੇਣਾ ਗਾ, ਪੂਰੇ ਦੁੱਧ ਨਹੀਂ ਦੇਣਾ ਉਹਨੇ। ਜਦੋਂ ਵੀ ਸੂਊਗੀ, ਉਹ ਜਿਹੜਾ ਕਟਰੂ ਫੀਡ 'ਤੇ ਪਲਿਆ ਹੋਊਗਾ, ਇਹਦੀ ਲੋੜ ਸੀਗੀ ਸਿਰਫ ਆਪਾਂ ਨੂੰ ਤਿੰਨ ਮਹੀਨਿਆਂ ਤੱਕ ਹੀ ਦੁੱਧ ਪਿਆਉਣ ਦੀ। ਚਲੋ ਆਪਾਂ ਤਿੰਨ ਮਹੀਨੇ ਅਤੇ ਸੱਤ ਦਿਨਾਂ ਤੱਕ ਲੈ ਗਏ ਉਹਨੂੰ ਘਟਾਉਂਦੇ ਘਟਾਉਂਦੇ। ਅਤੇ ਇਹ ਜਿਹੜੀ ਗੱਲ ਤੁਸੀਂ ਖਾਸ ਧਿਆਨ ਰੱਖਣੀ ਵੀ ਤਿੰਨ ਮਹੀਨੇ ਅਤੇ ਸੱਤਾਂ ਦਿਨਾਂ ਤੋਂ ਉੱਤੇ ਜਿੱਦਣ ਕਟਰੂ ਹੋ ਗਿਆ, ਇੱਕ ਬੂੰਦ ਵੀ ਦੁੱਧ ਦੀ ਨਹੀਂ ਉਹਦੇ ਅੰਦਰ ਜਾਣ ਦੇਣੀ ਆਪਾਂ। ਹੁਣ ਰਹੀ ਗੱਲ ਜੀ ਇਹਦੀ ਸਾਂਭ ਸੰਭਾਲ ਦੀ ਹੋਰ ਤਰ੍ਹਾਂ ਦੀ। ਜਦੋਂ ਤੁਹਾਡਾ ਕਟਰੂ ਜਾਂ ਵਛੜੂ ਕੋਈ ਵੀ ਹੈਗਾ ਤਿੰਨ ਚਾਰ ਕੁ ਦਿਨਾਂ ਦਾ ਹੀ ਹੋ ਗਿਆ, ਉਸ ਤੋਂ ਬਾਅਦ ਕਾਫ ਸਟਾਰਟਰ ਜਿਹੜੀ ਮਾਰਕੀਟ ਦੇ ਵਿੱਚ ਫੀਡ ਆਉਂਦੀ ਆ, ਉਹ ਥੋੜ੍ਹੀ ਥੋੜ੍ਹੀ ਉਹਦੇ ਅੱਗੇ ਸਿੱਟਣੀ ਸ਼ੁਰੂ ਕਰ ਦਿਓ ਜਾਂ ਉਹਨੂੰ ਦੁੱਧ 'ਚ ਘੋਲ ਕੇ ਪਿਆਉਣੀ ਸ਼ੁਰੂ ਕਰ ਦਿਓ। ਜਿਵੇਂ ਵੀ ਪੀਂਦਾ ਉਹਨੂੰ ਉਹ ਥੋੜ੍ਹੀ ਥੋੜ੍ਹੀ ਫੀਡ ਆ ਜਿਹੜੀ ਬਿਲਕੁਲ ਥੋੜ੍ਹੀ ਤੋਂ ਸ਼ੁਰੂ ਕਰਨੀ ਆ। ਅਤੇ ਜਿਵੇਂ ਜਿਵੇਂ ਦੋ ਮਹੀਨਿਆਂ ਤੱਕ ਜਿਹੜਾ ਤੁਹਾਡਾ ਕਟਰੂ ਵਛੜੂ ਹੋਊਗਾ ਨਾ, ਉਹ ਫੀਡ ਬਹੁਤ ਘੱਟ ਖਾਊਗਾ, ਕਿਉਂਕਿ ਤੁਸੀਂ ਦੁੱਧ ਦੀ ਡੋਜ਼ ਆ ਜਿਹੜੀ ਉਹ ਵਧਾਉਂਦੇ ਰਹੋਗੇ। ਜਦੋਂ ਦੋ ਮਹੀਨਿਆਂ ਤੋਂ ਜਾ ਕੇ ਤੁਸੀਂ ਦੁੱਧ ਦੀ ਡੋਜ਼ ਘਟਾਉਣੀ ਸ਼ੁਰੂ ਕਰੋਗੇ, ਉਦੋਂ ਉਹਦਾ ਸਰਨਾ ਨਹੀਂ, ਕਿਉਂਕਿ ਵੱਡਾ ਵੀ ਹੋ ਚੁੱਕਿਆ ਹੋਊਗਾ, ਫਿਰ ਉਹ ਫੀਡ ਪ੍ਰੋਪਰ ਖਾਣੀ ਸ਼ੁਰੂ ਕਰੂਗਾ ਅਤੇ ਉਹਦੇ ਅੱਗੇ ਫੀਡ ਸੁੱਟਦੇ ਰਹੋ। ਹੁਣ ਰਹੀ ਗੱਲ ਹਰੇ ਚਾਰੇ ਦੀ ਜਾਂ ਤੂੜੀ ਜਾਂ ਕੀ ਦੇਣਾ ਹੈਗਾ, ਤੁਸੀਂ ਆਪਦੇ ਕਟਰੂ ਵਛੜੂ ਨੂੰ ਢਾਈ ਮਹੀਨਿਆਂ ਦਾ ਜਦੋਂ ਤੱਕ ਹੋ ਨਹੀਂ ਜਾਂਦਾ, ਇੱਕ ਡੱਕਾ ਵੀ ਹਰਾ ਤਾਂ ਬਹੁਤ ਦੂਰ ਦੀ ਗੱਲ ਆ, ਤੂੜੀ ਦਾ ਵੀ ਇੱਕ ਡੱਕਾ ਨਹੀਂ ਉਹਦੇ ਅੱਗੇ ਸਿੱਟਣਾ। ਤੂੜੀ ਦਾ ਇੱਕ ਵੀ ਡੱਕਾ ਤੱਕ ਵੀ ਉਹਦੇ ਅੱਗੇ ਨਹੀਂ ਸਿੱਟਣਾ, ਸਿਰਫ ਇਕੱਲੇ ਦੁੱਧ 'ਤੇ ਰੱਖਣਾ ਉਹਨੂੰ, ਇਕੱਲੇ ਦੁੱਧ 'ਤੇ। ਇਹ ਗੱਲ ਤੁਹਾਨੂੰ ਬਾਅਦ 'ਚ ਦੱਸੂੰਗਾ ਵੀ ਕਿਉਂ। ਇਕੱਲੇ ਦੁੱਧ 'ਤੇ ਰੱਖੋ ਉਹਨੂੰ ਪਹਿਲੇ ਢਾਈ ਮਹੀਨਿਆਂ ਤੱਕ, ਅਤੇ ਢਾਈਆਂ ਮਹੀਨਿਆਂ ਤੋਂ ਬਾਅਦ ਉਹਨੂੰ ਥੋੜ੍ਹੀ ਥੋੜ੍ਹੀ ਜਿਹੜੀ ਫੀਡ ਸਿੱਟਿਆ ਕਰੋਗੇ ਨਾ, ਵੀ ਫੀਡ ਤਾਂ ਵੈਸੇ ਚਾਰਾਂ ਪੰਜਾਂ ਦਿਨਾਂ ਤੋਂ ਚਾਲੂ ਕਰ ਦੇਣੀ ਆ, ਪਰ ਜਦੋਂ ਢਾਈ ਕੁ ਮਹੀਨਿਆਂ ਦਾ ਹੋ ਜਾਊਗਾ, ਜਿਹੜੀ ਫੀਡ ਸਿੱਟਿਆ ਕਰੋਗੇ, ਉਹ ਫੀਡ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਇੰਨੀ ਕੁ ਤੂੜੀ ਤੋਂ ਸਟਾਰਟ ਕਰਨਾ ਕੰਮ। ਅਤੇ ਤਿੰਨਾਂ ਮਹੀਨਿਆਂ ਦਾ ਜਿੱਦਣ ਤੁਹਾਡਾ ਕੱਟੀ ਜਾਂ ਵੱਛੀ ਹੋਊਗੀ, ਉਵੇਂ ਉਵੇਂ ਜਿਵੇਂ ਪਹਿਲੇ ਦਿਨ ਤੋਂ ਇੰਨੀ ਕੁ ਹੌਲੀ ਹੌਲੀ ਵਧਾਉਂਦੇ ਵਧਾਉਂਦੇ ਨੇ, ਤਿੰਨਾਂ ਮਹੀਨਿਆਂ ਤੋਂ ਬਾਅਦ ਜਿਹੜਾ ਦੁੱਧ ਆ ਉਹ ਬੰਦ ਕਰ ਦੇਣਾ। ਇਕੱਲੀ ਫੀਡ ਅਤੇ ਤੂੜੀ ਦੋ ਚੀਜ਼ਾਂ ਚੱਲਣਗੀਆਂ ਉਸ ਤੋਂ ਬਾਅਦ। ਅਤੇ ਤੂੜੀ ਉਹਨੂੰ ਹਿਸਾਬ ਨਾਲ ਦੇਣੀ, ਜ਼ਿਆਦਾ ਰੱਜਵੀਂ ਤੂੜੀ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਮੁਲੱਪਾਂ ਦੀ ਦਵਾਈ ਦੀ, ਅਤੇ ਮੁਲੱਪਾਂ ਦੀ ਦਵਾਈ ਵਗੈਰਾ ਇਹ ਕਿਵੇਂ ਦੇਣੀ ਸਾਰੀ। ਆਮ ਆਪਣੇ ਵੀਰੇ ਕੀ ਹੁੰਦਾ, ਮੈਂ ਤੁਹਾਨੂੰ ਨਾ ਸ਼ੀਸ਼ੀ ਦਿਖਾਉਣਾ ਇੱਕ।
ਵੀ ਆਪਾਂ ਕੀ ਕਰਦੇ ਹਾਂ, ਆਹ ਸਿਰਫ ਇਕੱਲੀ ਐਲਬੋ ਮਾਰ ਦਵਾਈ ਹੈ ਜਿਹੜੀ, ਇਹੀ ਜਿਵੇਂ ਅੱਠਾਂ ਦਸਾਂ ਕੁ ਦਿਨਾਂ ਦਾ ਹੋ ਗਿਆ ਕਟਰੂ ਉਦੋਂ ਦੇਤੀ, ਉਸ ਤੋਂ ਬਾਅਦ ਜਦੋਂ ਪੰਦਰਾਂ ਵੀਹਾਂ ਕੁ ਦਿਨਾਂ ਦਾ ਹੋ ਗਿਆ ਉਦੋਂ ਦੇਤੀ, ਫਿਰ ਜਦੋਂ ਮਹੀਨੇ ਦਾ ਹੋ ਗਿਆ ਉਦੋਂ ਦੇਤੀ। ਇਹ ਬਿਲਕੁਲ ਗਲਤ ਆ, ਇਵੇਂ ਆਪਾਂ ਕਦੇ ਵੀ ਨਹੀਂ ਕਰਨਾ। ਅਤੇ ਨਾਲੇ ਵੀਰੇ ਜਿਹੜੀਆਂ ਮੈਂ ਦਵਾਈਆਂ ਦਿਖਾਊਂਗਾ ਨਾ ਤੁਹਾਨੂੰ ਇਹਦੇ ਵਿੱਚ, ਅਤੇ ਕਿਤੇ ਇਹ ਵੀ ਨਾ ਸਮਝ ਲਓ ਵੀ ਕਿਸੇ ਕੰਪਨੀ ਦੀ ਮਸ਼ਹੂਰੀ ਕਰੀ ਜਾਂਦਾ। ਤੁਸੀਂ ਸਿਰਫ ਇਹ ਸਾਲਟ ਲੈਣੇ ਆ, ਕਿਸੇ ਵੀ ਕੰਪਨੀ ਦਾ ਤੁਹਾਨੂੰ ਮਿਲਦਾ ਹੋਵੇ, ਚੰਗੀ ਕੰਪਨੀ ਦਾ, ਕਿਸੇ ਵੀ ਬ੍ਰਾਂਡਡ ਕੰਪਨੀ ਦੀ। ਤੁਸੀਂ ਜ਼ਰੂਰੀ ਨਹੀਂ, ਜਿਵੇਂ ਇਹ ਤਾਂ ਵਿਰਬੈਕ ਦੀ ਹੈਗੀ ਆ, ਇਹ ਐਲਬੋਮਾਰ ਦੇ ਵਿੱਚ ਸਾਲਟ ਹੁੰਦਾ ਹੈਗਾ ਅਲਬੈਂਡਾਜੋਲ, ਅਤੇ ਅਲਬੈਂਡਾਜੋਲ ਦੀ ਜਿਹੜੀ ਇਹ ਲਿਕੁਇਡ ਫੋਮ ਦੇ ਵਿੱਚ ਆ, ਬਹੁਤ ਸਾਰੀਆਂ ਕੰਪਨੀਆਂ ਦੀ ਆ ਰਹੀ ਹੈ। ਤੁਸੀਂ ਜ਼ਰੂਰੀ ਨਹੀਂ ਵਿਰਬੈਕ ਦੀ ਲੈਣੀ, ਜਿਹੜੀ ਕੰਪਨੀ ਤੁਹਾਨੂੰ ਚੰਗੀ ਲੱਗੇ ਉਸ ਦੀ ਲੈ ਸਕਦੇ ਹੋ। ਅਤੇ ਇਹਦਾ ਇੱਕ ਤੁਹਾਨੂੰ ਆਪਾਂ ਡੈਮੋ ਦਿੱਤਾ ਇਹਦਾ। ਪਹਿਲੇ ਦਸਾਂ ਦਿਨਾਂ ਤੋਂ ਲੈ ਕੇ ਬਾਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਜਿਹੜੀ ਡੀਵਾਰਮਿੰਗ ਪਹਿਲੀ, ਸਹੀ ਮਾਇਨੇ ਤਾਂ ਦਸਾਂ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਜਦੋਂ ਦਸਾਂ ਦਿਨਾਂ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ ਤੁਹਾਡਾ ਕਟਰੂ ਵਛੜੂ ਹੋਊਗਾ, ਪਹਿਲੀ ਡੀਵਾਰਮਿੰਗ ਜਿਹੜੀ ਤੁਸੀਂ ਕਰਨੀ ਆ, ਮਲੱਪਾਂ ਵਾਲੀ ਦਵਾਈ ਦੇਣੀ ਆ, ਇਹ ਦੇਣੀ ਆ। ਇਹਦੇ ਉੱਤੇ ਡੋਜ਼ ਆ ਜਿਹੜੀ ਉਹ ਪ੍ਰੋਪਰ ਲਿਖੀ ਹੋਊਗੀ, ਠੀਕ ਆ। ਛੋਟੇ ਕਟਰੂ ਵਛੜੂ ਨੂੰ ਕਈ ਵਾਰੀ ਬਹੁਤ ਨਰੋਆ ਹੁੰਦਾ, ਕਈ ਵਾਰੀ ਜਮਾਂ ਵੀ ਵਿਚਾਰੇ ਕਈ ਜਮਾਂ ਘੱਟ weight ਵਾਲੇ ਹੁੰਦੇ ਆ, ਅਤੇ ਉਸ ਹਿਸਾਬ 'ਤੇ ਪੰਦਰਾਂ ਤੋਂ ਤੀਹ ਐਮ ਐਲ ਦੇ ਵਿੱਚ ਵਿੱਚ ਤੁਸੀਂ ਜਿਹੜੀ ਦੇਣੀ ਆ ਛੋਟੇ ਬੱਚੇ ਨੂੰ ਇਹ ਦਵਾਈ, ਠੀਕ ਆ ਜੀ। ਉਸ ਤੋਂ ਬਾਅਦ ਜਦੋਂ ਤੁਹਾਡਾ ਕਟਰੂ ਹੋ ਗਿਆ ਇੱਕ ਮਹੀਨੇ ਦਾ, ਵੀ ਲਗਭਗ ਪੱਚੀ ਦਿਨਾਂ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ, ਅਤੇ ਤੁਸੀਂ ਕੀ ਦੇਣਾ, ਮੈਂ ਦਵਾਈ ਨਹੀਂ ਬੋਲੂੰਗਾ, ਮੈਂ ਸਿਰਫ ਸਾਲਟ ਬੋਲੂੰਗਾ, ਤੁਸੀਂ ਦੇਣਾ ਐਵਰਮੈਕਟਿਨ ਸਾਲਟ। ਇਸ ਦਵਾਈ ਨਾਲ ਤੁਸੀਂ ਉਹਦੀ ਮਲੱਪਾਂ ਦੀ ਜਿਹੜੀ ਡੀਵਾਰਮਿੰਗ ਉਹ ਕਰਨੀ ਆ ਐਵਰਮੈਕਟਿਨ ਸਾਲਟ ਨਾਲ। ਇਹਦੇ ਪਿੱਛੇ ਇਹ ਕਾਰਨ ਹੈਗਾ ਕਿਉਂਕਿ ਜੱਤ ਹੋਊਗੀ ਕਟਰੂ ਦੇ ਉੱਤੇ, ਅਤੇ ਜੱਤ ਨਾਲ ਕੀ ਹੋਊਗਾ, ਉਹਦੇ ਵਿੱਚ ਜੂਆਂ ਵੀ ਹੋ ਸਕਦੀਆਂ, ਉਹਦੇ ਵਿੱਚ ਚਿੱਚੜ ਵੀ ਹੋ ਸਕਦੇ, ਉਹ ਮਿੱਟੀ ਵੀ ਖਾਂਦਾ ਹੋ ਸਕਦਾ। ਜਦੋਂ ਇਹ ਸਾਲਟ ਦੀ ਦਵਾਈ ਦਓਗੇ, ਨਾ ਤੁਹਾਡਾ ਕਟਰੂ ਪਸ਼ੂ ਨੂੰ ਮਿੱਟੀ ਖਾਊਗਾ, ਨਾ ਉਹਦੇ ਜੂੰ ਪਊਗੀ, ਨਾ ਉਹਦੇ ਚਿੱਚੜ ਰਹੂਗਾ। ਇਹ ਦੋ ਤਰ੍ਹਾਂ ਦੇ ਪੈਰਾਸਾਈਟ ਹੁੰਦੇ, ਐਕਸਟਰਨਲ ਪੈਰਾਸਾਈਟ ਅਤੇ ਇੰਟਰਨਲ ਪੈਰਾਸਾਈਟ, ਅੰਤਰ ਪਰਜੀਵੀ ਅਤੇ ਬਾਹਰੀ ਪਰਜੀਵੀ। ਅੰਤਰ ਪਰਜੀਵੀਆਂ ਦੇ ਵਿੱਚ ਜਿਵੇਂ ਆ ਮਲੱਪ ਮਲੁੱਪ ਇਹੋ ਜਿਹੀਆਂ ਚੀਜ਼ਾਂ ਆ ਗਈਆਂ, ਬਾਹਰੀ ਪਰਜੀਵੀ ਦੇ ਵਿੱਚ ਜੂੰ, ਚਿੱਚੜ, ਇਹ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਪਸ਼ੂ ਨੂੰ ਬਾਹਰੋਂ ਚੂੰਡਦੀਆਂ ਹਨ ਅਤੇ ਕੁਛ ਅੰਦਰੋਂ ਚੂੰਡਦੀਆਂ। ਅਤੇ ਇਹ ਬਾਹਰ ਵੀ ਕੰਮ ਕਰੂਗੀ ਅਤੇ ਅੰਦਰ ਵੀ ਸਾਰੇ ਤਰ੍ਹਾਂ ਨਾਲ। ਦੂਸਰੀ ਜਿਹੜੀ ਡੀਵਾਰਮਿੰਗ ਆ ਤੁਸੀਂ ਜਿਹੜੀ ਪੱਚੀ ਦਿਨਾਂ ਤੋਂ ਮਹੀਨੇ ਦੇ ਵਿੱਚ ਵਿੱਚ ਇਸ ਦਵਾਈ ਨਾਲ ਕਰਨੀ। ਉਸ ਤੋਂ ਬਾਅਦ ਜਦੋਂ ਤੁਹਾਡਾ ਕਟਰੂ ਹੋ ਗਿਆ ਲਗਭਗ ਚਾਲੀਆਂ ਤੋਂ ਪੰਤਾਲੀਆਂ ਦਿਨਾਂ ਦੇ ਕਰੀਬ, ਅਤੇ ਉਸ ਤੋਂ ਬਾਅਦ ਤੁਸੀਂ ਆ ਨਾ ਮਿਟਿਆ ਪਿਆ ਇੱਥੇ ਆ ਸਾਲਟ, ਨੀਲਜਾਨ ਦਵਾਈ ਆਉਂਦੀ ਵੀ ਵਿਰਬੈਕ ਦੀ। ਵੈਸੇ ਵੀ ਇਹ ਜਿਹੜੀ ਆਪਾਂ ਵੱਡੀ ਗੋਲੀ ਤੁਸੀਂ ਛੇ ਗ੍ਰਾਮ ਵਾਲੀ ਲਿਆ ਕੇ ਦਿੰਦੇ ਹੁੰਦੇ ਪਸ਼ੂਆਂ ਨੂੰ ਨਾ, ਅਤੇ ਉਹਨੂੰ ਇਹ ਸਾਲਟ ਵਾਲੀ ਜਿਹੜੀ ਦਵਾਈ ਆ ਤੁਸੀਂ ਇਹ ਲਿਆ ਕੇ ਦੇ ਦਿਆ ਜੇ, ਕੋਈ ਵੀ ਕਿਸੇ ਵੀ ਚੰਗੀ ਕੰਪਨੀ ਦੀ। ਅਤੇ ਇਹ ਵੈਸੇ ਨੀਲਜਾਨ ਹੈਗੀ ਆ, ਵਿਰਬੈਕ ਕੰਪਨੀ ਦੀ ਆਉਂਦੀ ਆ, ਤੁਸੀਂ ਇਹ ਵੀ ਦੇ ਸਕਦੇ ਹੋ, ਉਹ ਤੁਹਾਡੀ ਇੱਛਾ। ਇਹ ਦੇ ਦੇਣੀ ਆ ਵੀ ਪਹਿਲੇ ਤਿੰਨ ਮਹੀਨਿਆਂ ਤੱਕ ਹਰੇਕ ਪੰਦਰਾਂ ਦਿਨਾਂ ਬਾਅਦ, ਪਹਿਲੇ ਪੰਦਰਾਂ ਦਿਨਾਂ ਤੋਂ ਐਲਬੋਮਾਰ ਦੇਤੀ, ਜਿਵੇਂ ਐਲਬੈਂਡਾਜੋਲ ਸਾਲਟ ਦੇਤਾ, ਉਸ ਤੋਂ ਬਾਅਦ ਐਵਰਮੈਕਟਿਨ ਸਾਲਟ ਦੇਤਾ ਪੰਦਰਾਂ ਦਿਨਾਂ ਬਾਅਦ, ਉਸ ਤੋਂ ਬਾਅਦ ਲਵਾਮੀਸੋਲ, ਜਿਵੇਂ ਉਹ ਹਾਈਡਰੋਕਲੋਰਾਈਡ ਵਾਲੀ ਹੋ ਗਈ ਹੈ ਨਾ, ਸ਼ਾਇਦ ਹਾਈਡਰੋਕਲੋਰਾਈਡ ਹੀ ਹੈ ਇਹਦੇ ਵਿੱਚ, ਹਾਂਜੀ, ਹਾਈਡਰੋਕਲੋਰਾਈਡ ਅਤੇ ਇਹ ਸਾਰੇ ਸਾਲਟ ਹੈਗੇ ਜਿਹੜੇ ਇਹਦੇ ਵਿੱਚ, ਜਿਵੇਂ ਜ਼ਿੰਕ ਸਲਫੇਟ ਵੀ ਦਿੱਤੀ ਹੈ ਨਾ, ਕੋਪਰ ਸਲਫੇਟ ਦਿੱਤੀ ਹੈ, ਥੋੜ੍ਹੀ ਬਹੁਤੀ ਵੱਧ ਵੀ ਦਿੱਤੀ ਜਾਊਗੀ ਅਤੇ ਤਾਂ ਵੀ ਨੁਕਸਾਨ ਨਹੀਂ ਕਰਦੀ ਜਿਹੜੀ ਇਹ ਵਾਲੀ ਹੈਗੀ ਹੈ ਨਾ। ਅਤੇ ਦੂਜੀਆਂ ਦੀ ਪੂਰੀ ਸਾਰੀਆਂ ਦੇ ਉੱਤੇ ਪ੍ਰੋਪਰ ਡੋਜ਼ ਲਿਖੀ ਹੋਊਗੀ ਵੀ ਛੋਟੇ ਕਟਰੂ ਪਸ਼ੂ ਨੂੰ ਕਿੰਨੀ ਦੇਣੀ ਹੈ, ਵੇਟ ਦੇ ਹਿਸਾਬ ਨਾਲ ਜਿਵੇਂ ਜਿਵੇਂ ਵੇਟ ਵੱਧਦਾ ਜਾਊਗਾ ਉਵੇਂ ਉਵੇਂ ਦਵਾਈ ਦੀ ਜਾਣੀ। ਪੰਤਾਲੀਆਂ ਦਿਨਾਂ ਦੇ ਅੰਦਰ ਅੰਦਰ ਤਿੰਨੇ ਦੇ ਦਿੱਤੀਆਂ। ਉਸ ਤੋਂ ਬਾਅਦ ਫੇਰ ਦੁਬਾਰਾ ਐਲਬੈਂਡਾਜੋਲ ਸਾਲਟ ਦੀ, ਠੀਕ ਹੈ, ਸੱਠਾਂ ਦਿਨਾਂ ਦਾ ਹੋ ਗਿਆ ਜਦੋਂ, ਫਿਰ ਜਦੋਂ ਪਝੱਤਰਾਂ ਦਿਨਾਂ ਦਾ ਹੋ ਗਿਆ, ਫਿਰ ਜਦੋਂ ਨੱਬਿਆਂ ਦਿਨਾਂ ਦਾ ਹੋ ਗਿਆ। ਅਤੇ ਇਹਦੇ ਨਾਲ ਕੀ ਹੈ, ਪਹਿਲੇ ਤਿੰਨ ਮਹੀਨੇ ਤੁਹਾਡੇ ਕੰਪਲੀਟ ਹੋ ਜਾਣਗੇ। ਪੰਦਰਾਂ ਪੰਦਰਾਂ ਦਿਨਾਂ ਬਾਅਦ ਮੁਲੱਪਾਂ ਵਾਲੀ ਦਵਾਈ ਦਿੰਦੇ ਹੀ ਰਹਿਣਾ, ਕਿਉਂਕਿ ਛੋਟੇ ਬੱਚੇ ਨੇ ਮਿੱਟੀ ਵੀ ਖਾਣੀ ਹੈ ਅਤੇ ਇੱਧਰ ਉੱਧਰ ਮੂੰਹ ਵੀ ਮਾਰੂਗਾ। ਛੋਟੇ ਬੱਚੇ ਦੇ ਜੱਤ ਵੀ ਹੋਊਗੀ, ਉਹਦੇ ਲੂੰ ਹੋਣਗੇ ਵਿੱਚ ਜ਼ਿਆਦਾ, ਜੂੰ ਚਿੱਚੜ ਦੀ ਸ਼ਿਕਾਇਤ ਜ਼ਿਆਦਾ ਹੋ ਸਕਦੀ ਹੈ, ਮੌਸਮ ਵੀ ਬਰਸਾਤੀ ਹੋ ਸਕਦੇ, ਬਹੁਤ ਕਾਰਨ ਬਣ ਸਕਦੇ। ਇਸ ਕਰਕੇ ਜਿਹੜੀ ਇਹ ਦਵਾਈ ਦਿੰਦੇ ਰਹਿਣਾ ਤੁਸੀਂ ਲਗਾਤਾਰ। ਹੁਣ ਗੱਲ ਕਰਦੇ ਹੈਗੇ ਹਾਂ ਆਪਾਂ ਉਹਨੂੰ ਫੀਡ ਬਾਰੇ। ਫੀਡ ਜਿਵੇਂ ਮੈਂ ਤੁਹਾਨੂੰ ਦੱਸਤੀ ਸੀ ਵੀ ਕਾਫ ਸਟਾਰਟਰ ਵਗੈਰਾ ਕਿਸੇ ਵੀ ਕੰਪਨੀ ਦੀ ਲੈ ਲਓ ਤੁਸੀਂ ਅਤੇ ਕਿਸੇ ਦੀ ਵੀ ਪਾ ਸਕਦੇ ਹੋ ਫੀਡ। ਅਤੇ ਜਿਹੜੀ ਮੁਲੱਪਾਂ ਦੀ ਦਵਾਈ ਆ ਉਹ ਇਹ ਦੇਣੀ ਆ। ਤੂੜੀ ਪੱਠਾ ਜਮਾਂ ਵੀ ਪਾਉਣਾ ਨਹੀਂ, ਢਾਈ ਮਹੀਨਿਆਂ ਤੋਂ ਬਾਅਦ ਤੂੜੀ ਜਿਹੜੀ ਸ਼ੁਰੂ ਕਰਨੀ ਆ। ਇਸ ਤੋਂ ਵੀ ਚੰਗੀ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ, ਜਿਵੇਂ ਹੁਣ ਸਰਦੀਆਂ ਦਾ ਮੌਸਮ ਚੱਲਦਾ ਪਿਆ, ਹਰੇਕ ਦੇ ਖੇਤ 'ਚ ਬਰਸੀਮ ਹੈਗਾ। ਤੁਸੀਂ ਬਰਸੀਮ ਨੂੰ ਵੱਢ ਕੇ ਸੁਕਾ ਕੇ ਰੱਖ ਸਕਦੇ ਹੋ। ਜਿਹੜਾ ਉਹ ਸੁਕਾਇਆ ਹੋਇਆ ਬਰਸੀਮ ਉਹਨੂੰ ਕਹਿ ਦਿੰਦੇ ਆ ਜੀ ਹੇ। ਹੇ ਤਿਆਰ ਕਰਕੇ ਰੱਖ ਲਓ। ਜਦੋਂ ਤੁਹਾਡਾ ਕਟਰੂ ਪਸ਼ੂ ਢਾਈ ਮਹੀਨਿਆਂ ਦਾ ਹੋ ਜਾਊਗਾ, ਉਦੋਂ ਤੋਂ ਉਹਨੂੰ ਪਾਉਣੀ ਸਟਾਰਟ ਕਰ ਦਿਓ। ਜੋ ਉਹ ਉਦੋਂ ਤੋਂ ਭਾਵੇਂ ਉਹਨੂੰ ਸਾਬਤ ਹੀ ਸਿੱਟ ਦਿਓ, ਭਾਵੇਂ ਕੁਤਰ ਕੇ ਸਿੱਟ ਦਿਓ, ਇਹਨੂੰ ਬਰਸੀਮ ਨੂੰ ਸੁਕਾ ਕੇ ਰੱਖ ਲਓ, ਤੂੜੀ ਨਾਲੋਂ ਵੀ ਵੱਧ ਕਾਰਗਰ ਸਾਬਤ ਹੋਊਗਾ ਜੇ ਤੁਸੀਂ ਉਹ ਪਾਉਂਗੇ ਤਾਂ। ਉਹ ਚਲੋ ਮਿਹਨਤ ਆ ਜੇ ਤੁਸੀਂ ਕਰ ਸਕਦੇ ਹੋ ਤਾਂ। ਇਸ ਤੋਂ ਇਲਾਵਾ ਬਈ ਹੁਣ ਰਹੀ ਗੱਲ ਵੀ ਆਪਾਂ ਪਹਿਲੇ ਤਿੰਨਾਂ ਮਹੀਨਿਆਂ ਤੱਕ ਪੱਠਾ ਡੱਕਾ ਕਿਉਂ ਨਹੀਂ ਦੇਣਾ। ਪਹਿਲੇ ਤਿੰਨ ਮਹੀਨਿਆਂ ਤੱਕ ਲਗਭਗ ਲਗਭਗ ਪਸ਼ੂ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਬੰਦੇ ਵਾਲਾ ਹੀ ਹੁੰਦਾ। ਵੈਸੇ ਪਸ਼ੂ ਦੇ ਅੰਦਰ ਚਾਰ ਪੇਟ ਹੁੰਦੇ ਆ, ਜਿਹੜਾ ਮੇਨ ਪਾਰਟ ਹੈਗਾ ਰਿਊਮਨ ਹੈਗਾ, ਜਿੱਥੇ ਪੱਠਿਆਂ ਨੂੰ ਜਾ ਕੇ ਪਚਾਉਣਾ ਕਰਨਾ, ਸਾਰਾ ਸਿਸਟਮ ਜਿਹੜਾ ਹੈ ਨਾ ਕੁਦਰਤ ਵੱਲੋਂ ਪਸ਼ੂ ਦਾ ਬਣਿਆ ਆ, ਉਹ ਹਾਲੇ ਤੱਕ ਨਹੀਂ ਬਣਿਆ ਪਿਆ। ਉਹਦੀ ਜਿਹੜਾ ਬਣਨ ਦੀ ਸਮਾਂ ਹੈਗਾ ਉਹ ਲਗਭਗ ਅੱਸੀ ਕੁ ਦਿਨਾਂ ਤੋਂ ਲੈ ਕੇ ਸੌ ਕੁ ਦਿਨ ਦੇ ਵਿੱਚ ਵਿੱਚ ਬਣ ਕੇ ਪੂਰਾ ਤਿਆਰ ਹੋ ਜਾਂਦਾ। ਉਦੋਂ ਤੱਕ ਜਿਹੜਾ ਤੁਸੀਂ ਇਹ ਮੰਨ ਕੇ ਚੱਲੋ ਇੱਕ ਹਿਸਾਬ 'ਚ ਬੰਦਾ ਹੀ ਪਾਲਣਾ ਅਤੇ ਬੰਦੇ ਵਾਲੇ ਹਿਸਾਬ 'ਤੇ ਉਹਨੂੰ ਉਹ ਚੀਜ਼ਾਂ ਦਿਓ ਜੇ ਜਿਹੜੀਆਂ ਬੰਦਾ ਖਾ ਕੇ ਪਚਾ ਸਕਦਾ, ਠੀਕ ਆ। ਜਿਵੇਂ ਦੁੱਧ ਬੰਦਾ ਪਚਾ ਸਕਦਾ, ਉਹਨੂੰ ਦੁੱਧ 'ਤੇ ਰੱਖੋ, ਇਹੀ ਕਹਿਣਾ। ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਪੰਦਰਾਂ ਵੀਹਾਂ ਕੁ ਦਿਨਾਂ ਦਾ ਹੀ ਹੋ ਗਿਆ ਨਾ, ਅਤੇ ਅਸੀਂ ਉਹਨੂੰ ਬਈ ਪੱਠਾ ਡੱਕਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ, ਅਤੇ ਉਹਦੇ ਨਾਲ ਕੀ ਹੁੰਦਾ, ਪਹਿਲਾਂ ਬੜਾ ਐਕਟਿਵ ਹੁੰਦਾ ਕਟਰੂ ਸਾਡਾ, ਅਤੇ ਜਦੋਂ ਉਹ ਆਪਾਂ ਪਾਉਣਾ ਸ਼ੁਰੂ ਕਰ ਦਿੰਦੇ ਹਾਂ, ਉਸ ਤੋਂ ਬਾਅਦ ਨਾ ਵਿਚਾਰਿਆਂ ਦੇ ਹਾਲਾਤ ਇਹੋ ਜਿਹੇ ਬਣ ਜਾਂਦੇ, ਕਈ ਵਾਰੀ ਤਾਂ ਪਾਣੀ ਪਿਆ ਕੇ ਜੇ ਕੋਈ ਖੋਲ੍ਹ ਕੇ ਲਿਜਾਂਦਾ ਨਾ ਤਾਂ ਧੂਹ ਕੇ ਲਿਜਾਣਾ ਪੈਂਦਾ ਜਾਂ ਚੱਕ ਕੇ ਲਿਆਉਣਾ ਪੈਂਦਾ, ਉਹ ਵਿਚਾਰੇ ਤੁਰਨੋਂ ਵੀ ਰਹਿ ਜਾਂਦੇ ਆ। ਕਿਉਂਕਿ ਜਿਹੜੀ ਚੀਜ਼ ਨੂੰ ਉਹਦਾ ਪੇਟ ਹਾਲੇ ਐਕਸੈਪਟ ਹੀ ਨਹੀਂ ਕਰ ਰਿਹਾ, ਉਹ ਚੀਜ਼ ਆਪਾਂ ਜਦੋਂ ਦੇਵਾਂਗੇ ਉਹਦੇ ਪੇਟ ਦੀਆਂ ਬਿਮਾਰੀਆਂ ਹੋਣਗੀਆਂ, ਉਹਦਾ ਵਿਚਾਰੇ ਦਾ ਅੰਦਰਲਾ ਸਿਸਟਮ ਆ ਜਿਹੜਾ ਉਹ ਤੁਸੀਂ ਜਮਾਂ ਵਿਗਾੜ ਕੇ ਸੁੱਟ ਦਿਓਗੇ। ਸੋ ਵੀਰੇ ਇਹ ਪਹਿਲੇ ਤਿੰਨ ਮਹੀਨਿਆਂ ਤੱਕ ਦੀ ਹੋ ਗਈ ਸਾਰੀ ਜਾਣਕਾਰੀ। ਜਿਹੜੇ ਵੀ ਨਵੇਂ ਆਏ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਅਤੇ ਡੇਅਰੀ ਫਾਰਮ ਇੱਕ ਬਹੁਤ ਵਧੀਆ ਕਿੱਤਾ ਹੈਗਾ, ਜੇ ਆਪਾਂ ਹਿਸਾਬ ਨਾਲ ਚੱਲ ਕੇ ਚਲਾਵਾਂਗੇ ਪੂਰਾ ਹਿਸਾਬ ਕਿਤਾਬ ਰੱਖੋ, ਬਹੁਤ ਵਧੀਆ, ਬਹੁਤ ਲਾਹੇਵੰਦ ਵੀ ਹੈਗਾ। ਚਲੋ ਘਾਟੇ ਹਰੇਕ ਕੰਮ 'ਚ ਹੁੰਦੀ, ਇਹਦੇ 'ਚ ਵੀ ਪੈਂਦੀ ਹੈਗੀ। ਇਸ 'ਤੇ ਅਲੱਗ ਤੋਂ ਇੱਕ ਦਿਨ ਕਿਸੇ ਦਿਨ ਵੀਡੀਓ ਬਣਾਵਾਂਗੇ। ਅਗਲੀ ਵੀਡੀਓ ਹੈ ਜਿਹੜੀ ਉਹ ਆਪਣੀ ਹੁਣ ਤਿੰਨਾਂ ਮਹੀਨਿਆਂ ਤੋਂ ਲੈ ਕੇ ਛੇਆਂ ਮਹੀਨਿਆਂ ਤੱਕ ਦੇ ਕਟਰੂ 'ਤੇ ਆਊਗੀ ਅਤੇ ਉਹ ਤੁਸੀਂ ਵੇਖਣ ਲਈ ਤਿਆਰ ਹੋ ਜੋ। ਬਾ ਇੱਕ ਦੋ ਦਿਨਾਂ 'ਚ ਉਹ ਵੀ ਆਪਾਂ ਅਪਲੋਡ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।